ਬੇਸਿਕ ਇਨਫੋਰਮੇਸ਼ਨ ਤਾਂ ਇਹੀ ਹੈ ਜੀ ਕਿ ਜਿਹੜਾ ਵੀ ਦੀਵਾਲੀ ਤੋਂ ਪਹਿਲਾਂ ਲੋਕੀ ਆਪਣੇ ਘਰਾਂ ਚੋਂ ਪੁਰਾਣਾ ਸਮਾਨ ਕੱਢਦੇ ਹੈ, ਜ਼ਰੂਰੀ ਨਹੀਂ ਕਿ ਉਹ ਨਵਾਂ ਹੋਏ, ਯੂਜ਼ੇਬਲ ਸਮਾਨ ਹੋਣਾ ਚਾਹੀਦਾ ਹੈ। ਜਾਂ ਈਵਨ ਬਹੁਤ ਸਾਰੇ ਕੇਸਿਸ ਸਾਡੇ ਕੋਲ ਜਿਹੜਾ ਰੱਦੀ ਮਟੀਰੀਅਲ ਵੀ ਹੈਗਾ, ਉਹ ਵੀ ਅਸੀਂ ਉਹਨੂੰ ਯੂਜ਼ ਕਰ ਲੈਂਦੇ ਹਾਂ, ਵੀ ਜਿਹਦੇ ਨਾਲ ਤੁਸੀਂ ਆਪਣੇ ਕਿਸੇ ਦੀ ਹੈਲਪ ਵੀ ਕਰ ਸਕਦੇ ਹੋ, ਆਪਣੀ ਸਫਾਈ ਵੀ ਕਰ ਸਕਦੇ ਹੋ, ਵਾਤਾਵਰਣ 'ਚ ਕੰਟਰੀਬਿਊਟ ਵੀ ਕਰ ਸਕਦੇ ਹੋ। ਇਸੇ ਕਰਕੇ ਐਤਕੀ ਇਹਨੂੰ ਬਾਕੀ ਸ਼ਹਿਰਾਂ 'ਚੋਂ ਵੀ ਬੜਾ ਅੱਛਾ ਹੁੰਗਾਰਾ ਮਿਲਿਆ। ਪਿਛਲਾ ਸਕਸੈਸ ਦੇਖ ਕੇ ਅਸੀਂ ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਕਰ ਰਹੇ ਹਾਂ, ਅੰਮ੍ਰਿਤਸਰ ਦੇ ਨਾਲ ਕਰ ਰਹੇ ਹਾਂ।
ਜਿਹੜੀ ਤੁਹਾਡੇ ਘਰ 'ਚ ਯੂਜ਼ਲੈਸ ਆ, ਕੱਪੜੇ, ਬੂਟ, ਖਿਡੌਣੇ, ਕਿਤਾਬਾਂ, ਦਵਾਈਆਂ, ਜਿਹੜੀ ਚੀਜ਼ ਵੀ ਤੁਸੀਂ ਘਰ 'ਚ ਨਹੀਂ ਵਰਤਣੀ, ਦੀਵਾਲੀ ਆ ਰਹੀ ਆ, ਵੱਧ ਤੋਂ ਵੱਧ ਦਿਲ ਖੋਲ੍ਹ ਕੇ ਆਪਦੀਆਂ ਕਬਰਡਸ ਖੋਲ੍ਹੋ, ਕੱਢੋ, ਸਾਨੂੰ ਦਿਓ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ। ਹਰ ਕੋਈ ਆਪਣੇ ਫੈਸਟੀਵਲਸ ਨੂੰ ਲੈ ਕੇ, ਜਿਸ ਪ੍ਰਕਾਰ ਦੇ ਨਾਲ ਦੀਵਾਲੀ ਆ ਰਹੀ ਹੈ ਔਰ ਵਾਈਟ ਵਾਸ਼ ਸ਼ੁਰੂਆਤ ਹੋ ਚੁੱਕੀ ਹੈਗੀ, ਲੋਕਾਂ ਦੇ ਘਰਾਂ 'ਚ ਪੁਰਾਣਾ ਫਰਨੀਚਰ ਬਾਹਰ ਕੱਢ ਕੇ ਨਵਾਂ ਫਰਨੀਚਰ ਲੋਕੀ ਆਪਣੇ ਘਰਾਂ ਦੇ ਵਿੱਚ ਲਿਆ ਰਹੇ। ਅਗਰ ਤੁਹਾਡੇ ਘਰੇ ਵੀ ਇੱਦਾਂ ਦੀ ਕੋਈ ਪੁਰਾਣਾ ਫਰਨੀਚਰ ਪਿਆ ਜਾਂ ਬੱਚਿਆਂ ਦੀ ਕਿਤਾਬਾਂ ਪਈਆਂ ਨੇ ਜਾਂ ਖਿਡੌਣੇ ਪਏ, ਇਲੈਕਟ੍ਰੋਨਿਕ ਸਮਾਨ, ਉਸ ਨੂੰ ਤੁਸੀਂ ਆਨਲਾਈਨ ਨਾ ਵੇਚ ਕੇ, ਬਲਕਿ ਬਹੁਤ ਵੱਡਾ ਤਿਉਹਾਰ, ਜੀ ਹਾਂ, ਜਿਸ ਨੂੰ ਫੈਸਟੀਵਲ ਦੇ ਰੂਪ ਵਿੱਚ ਮਨਾਇਆ ਜਾਂਦਾ, City Needs ਵੱਲੋਂ ਦਾਨ ਉਤਸਵ ਆ ਚੁੱਕਿਆ ਹੈਗਾ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਮਨੀਤ ਦੀਵਾਨ ਜੀ, ਤਾਂ ਜਾਣਦੇ ਹਾਂ ਇਸ ਵਾਰੀ ਕਿੱਦਾਂ ਦੀ ਤਿਆਰੀਆਂ ਨੇ, ਕਿਉਂਕਿ ਇੱਕ ਨਹੀਂ ਬਲਕਿ Season 3 ਇਸ ਵਾਰੀ ਆ ਚੁੱਕਿਆ ਹੈਗਾ ਵਾ। ਤੇ ਜਾਣਦੇ ਹਾਂ ਕਦੋਂ ਹੈ ਤੇ ਕਿਸ ਪ੍ਰਕਾਰ ਦੀ ਤਿਆਰੀਆਂ ਜਿਹੜੀ ਕੀਤੀਆਂ ਜਾ ਰਹੀਆਂ ਨੇ। ਹਾਂ, ਸਤਿ ਸ਼੍ਰੀ ਅਕਾਲ ਭਾਜੀ, welcome.
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਖੁਸ਼ੀ ਹੈ ਇਸ ਵਾਰੀ ਦਾਨ ਉਤਸਵ Season 3 ਦੀ?
ਦੇਖੋ ਜੀ, ਬੜਾ ਚੰਗਾ ਲੱਗਦਾ ਜਦੋਂ ਤੁਹਾਡੇ ਕਿਸੇ ਇਨੀਸ਼ੀਏਟਿਵ ਨੂੰ ਪੂਰੀ ਕਮਿਊਨਿਟੀ ਸਪੋਰਟ ਕਰਦੀ ਹੈ ਔਰ ਸਿਰਫ ਆਪਣੇ ਸ਼ਹਿਰ ਦੇ ਲੋਕ ਨਹੀਂ, ਦੂਸਰੇ ਸ਼ਹਿਰਾਂ ਦੇ ਵਿੱਚੋਂ ਵੀ ਰਿਸਪਾਂਸ ਆਉਂਦਾ ਤੇ ਉੱਥੇ ਵੀ ਇਹ ਪ੍ਰੋਗਰਾਮ ਪਹੁੰਚਦਾ ਹੈਗਾ। ਸੋ ਬੇਸਿਕ ਇਨਫੋਰਮੇਸ਼ਨ ਤਾਂ ਇਹੀ ਹੈ ਜੀ ਕਿ ਜਿਹੜਾ ਵੀ ਦੀਵਾਲੀ ਤੋਂ ਪਹਿਲਾਂ ਲੋਕੀ ਆਪਣੇ ਘਰਾਂ ਚੋਂ ਪੁਰਾਣਾ ਸਮਾਨ ਕੱਢਦੇ ਹੈ, ਜ਼ਰੂਰੀ ਨਹੀਂ ਕਿ ਉਹ ਨਵਾਂ ਹੋਏ, ਯੂਜ਼ੇਬਲ ਸਮਾਨ ਹੋਣਾ ਚਾਹੀਦਾ ਹੈ। ਜਾਂ ਈਵਨ ਬਹੁਤ ਸਾਰੇ ਕੇਸਿਸ ਸਾਡੇ ਕੋਲ ਜਿਹੜਾ ਰੱਦੀ ਮਟੀਰੀਅਲ ਵੀ ਹੈਗਾ, ਉਹ ਵੀ ਅਸੀਂ ਉਹਨੂੰ ਯੂਜ਼ ਕਰ ਲੈਂਦੇ ਹਾਂ, ਕਿਉਂਕਿ ਸਾਡੇ ਨਾਲ ਲੁਧਿਆਣੇ 'ਚ ਤਕਰੀਬਨ 80 ਦੇ ਕਰੀਬ NGO partner ਜੁੜੇ ਹੋਏ ਹੈ ਔਰ ਕਿਉਂਕਿ ਕਾਰਪੋਰੇਸ਼ਨ ਦਾ ਸਹਿਯੋਗ ਹੈ, ਜਗ੍ਹਾ ਹੈਗੀ ਹੈ, ਅਸੀਂ ਜਿੰਨਾ ਮਟੀਰੀਅਲ ਆਂਦਾ ਸਾਡੇ ਕੋਲ, ਜਿਹਦੇ 'ਚ ਕੱਪੜੇ, ਬਿਸਤਰੇ, ਮੰਜੇ, furniture, sofa, electronics, games, toys, ਕਿਤਾਬਾਂ, ਦੁਨੀਆ ਜਹਾਨ ਦਾ ਸਮਾਨ ਜੋ ਸਾਰਾ ਹੁੰਦਾ, ਉਹ ਜਦੋਂ ਤੁਹਾਡੇ ਲਈ ਕਿਸੇ ਕੰਮ ਦਾ ਨਹੀਂ ਰਹਿੰਦਾ ਤੇ ਆਪਾਂ ਉਹਨੂੰ ਚਾਹੁੰਦੇ ਹਾਂ ਵੀ ਉਹ ਜਾਂ ਤਾਂ ਕਿਸੇ ਗਰੀਬ ਦੇ ਕੰਮ ਆ ਜਾਏ ਜਾਂ ਉਹਨੂੰ ਕਿਸੇ ਰੀਯੂਜ਼ ਕਰ ਲਈਏ ਤਾਂ ਕਿ ਉਹ ਕੂੜੇ ਦਾ ਹਿੱਸਾ ਨਾ ਬਣੇ, ਵੀ ਉਹ ਲੈਂਡਫਿਲ ਦਾ ਹਿੱਸਾ ਨਾ ਬਣੇ। ਸੋ ਇਹ ਇੱਕ ਐਸਾ ਮਾਡਲ ਪਿਆਰਾ ਜਿਹਾ ਬਣ ਗਿਆ ਵੀ ਜਿਹਦੇ ਨਾਲ ਤੁਸੀਂ ਆਪਣੇ ਕਿਸੇ ਦੀ ਹੈਲਪ ਵੀ ਕਰ ਸਕਦੇ ਹੋ, ਆਪਣੀ ਸਫਾਈ ਵੀ ਕਰ ਸਕਦੇ ਹੋ, ਵਾਤਾਵਰਣ 'ਚ ਕੰਟਰੀਬਿਊਟ ਵੀ ਕਰ ਸਕਦੇ ਹੋ। ਇਸੇ ਕਰਕੇ ਐਤਕੀ ਇਹਨੂੰ ਬਾਕੀ ਸ਼ਹਿਰਾਂ 'ਚੋਂ ਵੀ ਬੜਾ ਅੱਛਾ ਹੁੰਗਾਰਾ ਮਿਲਿਆ। ਪਿਛਲਾ ਸਕਸੈਸ ਦੇਖ ਕੇ ਅਸੀਂ ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਕਰ ਰਹੇ ਹਾਂ, ਅੰਮ੍ਰਿਤਸਰ ਦੇ ਨਾਲ ਕਰ ਰਹੇ ਹਾਂ, then Ropar ਦੇ ਵਿੱਚ ਲੈਂਬਰਨ ਟੈਕਨੀਕਲ ਯੂਨੀਵਰਸਿਟੀ ਨਾਲ ਕਰ ਰਹੇ ਹਾਂ ਤੇ then ਲੁਧਿਆਣੇ ਤਾਂ ਆਪਾਂ ਆਲਰੇਡੀ ਕਰਦੇ ਹੀ ਹਾਂ। ਸੋ ਪੰਜ ਸ਼ਹਿਰ ਲੁਧਿਆਣੇ ਦੇ ਹੋ ਗਏ। ਇਸ ਤੋਂ ਇਲਾਵਾ ਚੰਡੀਗੜ੍ਹ, ਪੰਚਕੂਲਾ ਤੇ ਦਿੱਲੀ ਦੇ ਵਿੱਚ ਵੀ ਐਤਕੀ ਅਸੀਂ ਇਹ ਬੂਟਾ ਲਗਾਉਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀ ਦੇਰ ਦਾ ਰਹੇਗਾ? ਇੱਕ ਦਿਨ ਦਾ ਹੀ ਰਹੇਗਾ ਦਾਨ ਉਤਸਵ ਤੁਹਾਡਾ?
ਨਹੀਂ ਸਰ, ਇੱਕ ਦਿਨ 'ਚ ਪੋਸੀਬਲ ਨਹੀਂ ਹੋ ਪਾਉਂਦਾ। ਅਸੀਂ 2 ਤੋਂ ਲੈ ਕੇ 8 ਅਕਤੂਬਰ ਤੱਕ ਇੱਕ ਵਿੰਡੋ ਰੱਖਦੇ ਹਾਂ, ਜਿਹਦੇ ਵਿੱਚ ਲੋਕੀ ਆਪਣਾ ਨੀਅਰੈਸਟ ਕਲੈਕਸ਼ਨ ਸੈਂਟਰ ਤੇ ਜਾ ਕੇ ਆਪਣਾ ਮਟੀਰੀਅਲ ਡੋਨੇਟ ਕਰ ਸਕਦੇ ਆ। ਹੁਣ ਕਿਉਂਕਿ 150 ਦੇ ਕਰੀਬ ਕਲੈਕਸ਼ਨ ਸੈਂਟਰਸ ਹੈ, ਉਹ ਲੱਭਣ ਵਾਸਤੇ ਉਹਦਾ ਤਰੀਕਾ ਇਹ ਹੈ ਵੀ ਅਸੀਂ ਇੱਕ ਨੰਬਰ ਜਾਰੀ ਕੀਤਾ ਹੋਇਆ 7877778803। ਇਸ ਨੰਬਰ ਤੇ ਜਦੋਂ ਤੁਸੀਂ ਕਾਲ ਕਰਦੇ ਹੋ ਤੇ ਆਪਣਾ WhatsApp check ਕਰੋਗੇ, ਉੱਥੇ ਤੁਹਾਨੂੰ ਆਪਸ਼ਨਸ ਆ ਜਾਂਦੀਆਂ, ਜਿਹਦੇ 'ਚੋਂ ਤੁਸੀਂ ਆਪਣੀ ਲੋਕੇਸ਼ਨ ਸਿਲੈਕਟ ਕਰਕੇ ਉੱਥੇ ਦੇ ਸਾਰੇ ਜਿਹੜੇ ਕਲੈਕਸ਼ਨ ਸੈਂਟਰਸ ਆ, ਉਹਨਾਂ ਦੀ ਲਿਸਟ ਤੁਹਾਡੇ ਕੋਲ ਆ ਜਾਂਦੀ ਹੈ।
ਲਾਸਟ ਡੇ ਆਂਦਾ ਉਹੀ ਇੰਡੋਰ ਸਟੇਡੀਅਮ ਹੀ ਰਹੇਗਾ ਜੋ ਸਾਰਾ ਕਲੈਕਟ ਹੋਏਗਾ?
ਹਾਂ, ਐਤਕੀ ਅਸੀਂ ਉਹਨੂੰ 2 ਦਿਨ ਦਾ ਪ੍ਰੋਗਰਾਮ ਕੀਤਾ ਹੈ, 21 ਔਰ 22 ਅਕਤੂਬਰ ਦਾ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ RRR ਦੇ ਨਾਲ ਨਾਲ ਵਾਤਾਵਰਨ ਦੇ ਨਾਲ ਜੁੜੀਆਂ ਜਿਹੜੀਆਂ ਬਾਕੀ ਚੀਜ਼ਾਂ, ਜਿੱਦਾਂ ਅਸੀਂ ਉੱਥੇ ਐਤਕੀ ਡਿਸਪਲੇ ਕਰਾਂਗੇ ਡ੍ਰਿਪ ਇਰੀਗੇਸ਼ਨ ਕੀ ਹੁੰਦੀ ਹੈ, ਕੰਪੋਸਟਿੰਗ ਕੀ ਹੁੰਦੀ ਹੈ, ਸੋਲਰ ਐਨਰਜੀ ਕੀ ਹੁੰਦੀ ਹੈ, ਪੂਰੇ ਵਾਤਾਵਰਨ ਦੇ ਪੂਰੇ ਮਾਡਲ ਨੂੰ ਅਸੀਂ ਡਿਸਪਲੇ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ 21 ਔਰ 22 2 ਦਿਨ ਦਾ ਮੇਲਾ ਰਹੇਗਾ ਔਰ ਉੱਥੇ ਬਹੁਤ ਸਾਰੇ NGOs ਜਿਹੜੇ ਗਿਫਟ ਆਈਟਮਸ ਬਣਾਉਂਦੇ ਆ ਰੀਸਾਈਕਲ, ਉਹ ਵੀ ਡਿਸਪਲੇ ਕਰਕੇ ਸੇਲ ਲਈ ਹੋਣਗੀਆਂ। ਤੋਂ ਇੱਕ ਪੂਰਾ ਇੱਕ ਆਪਣੇ ਆਪ 'ਚ ਫੈਸਟੀਵਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਕੀ ਸਿੱਖਿਆ ਹੈ ਦੋ ਵਾਰੀ ਇਹਦੇ ਦਾਨ ਉਤਸਵ ਤੋਂ? ਕਿਹੜੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲੀਆਂ, ਕਿਹੜੀ ਚੀਜ਼ਾਂ ਦੀ ਕਮੀ ਔਰ ਕਿਹੜੀਆਂ ਚੀਜ਼ਾਂ ਅਬਵ ਤੋਂ ਜ਼ਿਆਦਾ ਤੁਹਾਡੇ ਕੋਲ ਪਹੁੰਚੀਆਂ ਨੇ ਦਾਨ ਉਤਸਵ ਤੇ?
ਸਾਡੇ ਕੋਲ ਦੇਖੋ ਜੀ, ਕੱਪੜਾ ਬਹੁਤ ਜ਼ਿਆਦਾ ਆਉਂਦਾ ਔਰ ਮਤਲਬ ਚਲੋ ਉਨੀ ਉਹਦੀ ਲਾਗਤ ਵੀ ਹੈਗੀ ਹੈ, ਲੇਕਿਨ ਮੈਂ ਨਾਲ ਨਾਲ ਕਹੂੰਗਾ, ਅਪੀਲ ਕਰੂੰਗਾ ਵੀ ਤੁਸੀਂ ਆਪਣੇ ਘਰਾਂ 'ਚੋਂ ਈ ਵੇਸਟ ਜ਼ਰੂਰ ਕੱਢੋ, ਕਿਉਂਕਿ ਇਹ ਇੱਕ ਐਸੀ ਡੈਡਲੀ ਚੀਜ਼ ਹੈ ਜਿਹੜੀ ਸਾਨੂੰ ਨਹੀਂ ਪਤਾ, ਲੇਕਿਨ ਇਹ ਕਿੰਨਾ ਸਾਨੂੰ ਹਾਰਮ ਕਰ ਰਹੀ ਹੈ। ਦੇਖੋ, ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਪੁਰਾਣੇ ਮੋਬਾਈਲ, ਤਾਰਾਂ, ਅਡੈਪਟਰ, ਡਿਜੀਟਲ ਡਾਇਰੀਆਂ, ਇਹ ਸਾਰੀਆਂ ਚੀਜ਼ਾਂ ਪਈਆਂ ਜਿਹੜੀਆਂ ਅਲਟੀਮੇਟਲੀ ਕੂੜੇ 'ਚ ਜਾਣੀਆਂ। ਕੂੜੇ 'ਚੋਂ ਇਹ ਲੈਂਡਫਿਲ 'ਚ ਲਈਆਂ ਜਾਣੀਆਂ, ਲੈਂਡਫਿਲ 'ਚ ਜਿਹੜੇ ਇਹਦੇ 'ਚ ਰਸਾਇਣਿਕ ਪਦਾਰਥ ਲੀਕ ਹੋਣੇ ਆ, ਉਹ ਜ਼ਮੀਨ 'ਚ ਜਾਣੇ ਆ, ਫਿਰ ਉਹੀ ਪਾਣੀ ਆਪਾਂ ਪੀਵਾਂਗੇ। ਸੋ ਮੈਂ ਇਹ ਰਿਕੁਐਸਟ ਕਰਾਂਗਾ ਵੀ ਤੁਸੀਂ ਐਤਕੀ ਕੱਪੜਾ ਤਾਂ ਬਹੁਤ ਦਿੰਦੇ ਲੋਕੀ, ਗਰੋਸਰੀ ਵੀ ਦਿੰਦੇ ਆ, ਕਿਤਾਬਾਂ ਵੀ ਦਿੰਦੇ ਆ, ਤੁਸੀਂ ਇਲੈਕਟ੍ਰੋਨਿਕ ਵੇਸਟ ਕੱਢੋ ਪੁਰਾਣਾ।
ਸਰ, ਕਿਸ ਤਰ੍ਹਾਂ ਤੁਸੀਂ ਫਿਰ ਡਿਸਟ੍ਰੀਬਿਊਟ ਕਰਦੇ ਹੋ ਜਦੋਂ ਤੁਹਾਡੇ ਕੋਲ ਸਾਰਾ ਸਮਾਨ ਪਹੁੰਚ ਗਿਆ, ਸਾਰੇ ਸਾਰੇ ਅਗਰ ਗੱਲ ਕਰੀਏ Ludhiana ਦੇ ਕੁਝ ਏਰੀਆਜ਼ ਤੋਂ ਵੀ, ਤੇ ਫਿਰ ਉਸ ਤੋਂ ਬਾਅਦ ਤੁਸੀਂ ਉਹਨੂੰ ਡਿਸਟ੍ਰੀਬਿਊਟ ਕਿੱਦਾਂ NGOs ਦੇ ਵਿੱਚ ਕਰਦੇ ਹੋ?
ਸਾਡੇ ਕੋਲ ਹੁਣ ਤੱਕ ਆਲਰੇਡੀ ਰਿਕੁਆਇਰਮੈਂਟ ਆ ਚੁੱਕੀ ਹੁੰਦੀ ਹੈ ਵੀ ਜੀ ਮੈਨੂੰ ਰਜਾਈਆਂ ਚਾਹੀਦੀਆਂ, ਉਹ ਵੱਲੋਂ ਰਿਕੁਆਇਰਮੈਂਟ ਆ ਗਈ ਹੈ, ਮੈਨੂੰ 200 ਸਵੈਟਰ ਚਾਹੀਦੇ ਆ, ਮੈਨੂੰ 200 ਪੈਂਟਾਂ ਚਾਹੀਦੀਆਂ। ਜਿਹਦੇ ਕੋਲ ਜਿੰਨੇ ਬੱਚੇ ਜਾਂ ਜਿੰਨੇ ਬਜ਼ੁਰਗ ਰੱਖੇ ਹੋਏ ਆ, ਉਸ ਹਿਸਾਬ ਨਾਲ ਸਾਡੇ ਕੋਲ ਰਿਕੁਆਇਰਮੈਂਟ ਆ ਜਾਂਦੀ ਹੈ। ਤਾਂ ਜਿੰਨਾ ਮਟੀਰੀਅਲ ਉੱਥੇ ਲਾਗਤ ਸਾਡੀ ਲੱਗ ਜਾਂਦੀ ਹੈ, ਉਹ ਤਾਂ ਉਹਨਾਂ ਨੂੰ ਐਜ਼ it is ਅਸੀਂ ਪੈਕ ਕਰਕੇ ਦੇ ਦਿੰਦੇ ਹਾਂ। ਜਿਹੜਾ ਮਟੀਰੀਅਲ ਬਚ ਜਾਂਦਾ, ਉਹਨੂੰ ਅਸੀਂ ਐਜ਼ ਅ ਥ੍ਰਿਫਟ ਸਟੋਰ ਲਗਾਉਂਦੇ ਹਾਂ। ਫਿਰ ਫਿਲਹਾਲ ਤਾਂ ਸਾਡੇ ਇੱਕ ਪਾਰਟਨਰ ਹੈਗੇ ਭਵਯ ਦੇਵ ਵਾਲੇ ਮਨਪ੍ਰੀਤ ਜੁਨੇਜਾ ਜੀ, ਉਹ ਪਿਛਲੇ 5 ਸਾਲ ਤੋਂ ਥ੍ਰਿਫਟ ਸਟੋਰ ਲਗਾਉਂਦੇ ਆ ਦੁੱਗਰੀ ਦੇ ਵਿੱਚ। ਉੱਥੇ ਉਹ 10 ਰੁਪਏ ਦੀ ਆਈਟਮ ਪੂਰੀ ਇੱਕ ਮਾਲ ਲਗਾ ਲੈਂਦੇ ਆ ਪੁਰਾਣੇ ਸਮਾਨ ਦੀ, ਤੇ ਜਿਹੜੇ ਵੀ ਪਰਿਵਾਰ ਉਹਨਾਂ ਦੇ ਨਾਲ ਰਜਿਸਟਰਡ ਹੈ, ਜੁੜੇ ਹੋਏ ਆ, ਉਹ ਆਪਣਾ ID number ਦੇ ਕੇ ਉੱਥੋਂ 10 ਰੁਪਏ 'ਚ ਕੋਈ ਵੀ ਚੀਜ਼, ਕੋਈ ਈਵਨ ਸਾੜੀ, ਸੂਟ, ਟੇਬਲ, ਕੁਰਸੀ ਵੀ ਇੱਦਾਂ ਦੀ ਚੀਜ਼ਾਂ ਲੈ ਜਾਂਦੇ ਆ। ਉਹ ਐਤਕੀ ਕਾਰਪੋਰੇਸ਼ਨ ਨੂੰ ਅਸੀਂ ਜੋ ਰਿਕੁਐਸਟ ਕੀਤੀ ਤੇ ਕਮਿਸ਼ਨਰ ਸਾਹਿਬ ਨੇ ਸਾਨੂੰ ਜਗ੍ਹਾ ਵੀ ਓਕੇ ਕੀਤੀ ਤੇ ਇਹ ਕਿਹਾ ਵੀ ਅਸੀਂ ਹਰ ਮਹੀਨੇ ਡਿਫਰੈਂਟ ਸਲਮਸ ਦੇ ਵਿੱਚ ਇਹ ਜਗ੍ਹਾ ਜਿਹੜਾ ਮਟੀਰੀਅਲ ਲਗਾਵਾਂਗੇ।
ਸੋ ਉਹਦੇ ਨਾਲ ਕੀ ਹੈ ਵੀ ਤੁਹਾਡੇ ਘਰਾਂ ਦਾ ਸਮਾਨ ਐਗਜ਼ੈਕਟਲੀ ਉੱਥੇ ਪਹੁੰਚੇਗਾ ਜਿੱਥੇ ਉਹ ਸਭ ਤੋਂ ਵੱਧ ਖੁਸ਼ੀ ਦੇ ਸਕਦਾ।
ਸੋ ਜਾਂਦੇ ਜਾਂਦੇ ਕੋਈ ਟਾਈਮ, ਲੋਕੇਸ਼ਨ ਦੱਸ ਦਿਓ।
ਦੇਖੋ ਜੀ, 2 ਤੋਂ ਲੈ ਕੇ 8 ਅਕਤੂਬਰ ਤੱਕ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਕਲੈਕਸ਼ਨ ਸੈਂਟਰ ਤੇ ਮਟੀਰੀਅਲ ਡਿਲੀਵਰ ਕਰ ਸਕਦੇ ਹੋ ਔਰ ਉਹ ਕਲੈਕਸ਼ਨ ਸੈਂਟਰ ਦਾ ਐਡਰੈਸ ਲੈਣ ਵਾਸਤੇ ਤੁਸੀਂ ਸਾਡਾ ਜਿਹੜਾ ਟੋਲ ਫ੍ਰੀ ਨੰਬਰ ਹੈ, ਉਹਦੇ ਉੱਤੇ ਕਾਲ ਕਰੋਗੇ, ਆਪਣੇ WhatsApp ਤੇ ਆਪਣੀ ਲੋਕੇਸ਼ਨ ਸਿਲੈਕਟ ਕਰੋਗੇ ਤੇ ਤੁਹਾਨੂੰ ਉੱਥੇ ਦਾ ਐਡਰੈਸ ਮਿਲ ਜਾਏਗਾ। ਆਈਟਮਸ ਦੇ ਵਿੱਚ ਤੁਸੀਂ ਕੋਈ ਵੀ ਆਈਟਮ ਦੇ ਸਕਦੇ ਹੋ, ਬਸ ਸਿਰਫ ਇਹ ਹੈ ਵੀ ਜੇ ਤੁਸੀਂ ਰਾਸ਼ਨ ਦੇ ਰਹੇ ਹੋ ਤੇ ਉਹਨੂੰ ਪ੍ਰੋਪਰਲੀ ਪੈਕ ਕਰਕੇ ਦੇਣਾ ਤੇ ਜੇ ਦਵਾਈਆਂ ਦੇ ਰਹੇ ਹੋ ਤੇ ਐਕਸਪਾਇਰਡ ਦਵਾਈਆਂ ਨਾ ਦੇਣਾ, ਉਹ ਪਹਿਲਾਂ ਹੀ ਤੁਸੀਂ ਛਾਂਟੀ ਕਰ ਲੈਣਾ।
ਸੋ ਸਰ ਸੇਖੋਂ ਸਰ, ਇਸ ਵਾਰੀ ਗੱਲ ਕਰੀਏ ਤੇ ਦਾਨ ਉਤਸਵ ਦੀ ਕਿੱਦਾਂ ਦੀ ਤਿਆਰੀਆਂ ਹੈਗੀਆਂ ਨੇ, ਕਿੰਨੇ ਦਿਨਾਂ ਤੱਕ ਚੱਲੇਗਾ ਔਰ ਕਿਹੜੀ ਕਿਹੜੀ ਚੀਜ਼ਾਂ ਨੇ ਜੋ ਇਸ ਵਾਰੀ ਆਉਣਗੀਆਂ ਤੇ ਉਹ NGO ਦੇ ਡਿਸਟ੍ਰੀਬਿਊਟ ਕੀਤੀਆਂ ਜਾਣਗੀਆਂ?
ਦੇਖੋ, ਇਹ 2 ਤਰੀਕ ਨੂੰ ਸਟਾਰਟ ਕਰਾਂਗੇ, 8 ਤਰੀਕ ਤੱਕ ਅਸੀਂ ਕਲੈਕਸ਼ਨ ਕਰਾਂਗੇ। ਉਸ ਤੋਂ ਬਾਅਦ ਇਹਨੂੰ ਬਾਈਫਰਕੇਟ ਕਰਕੇ 22 23 ਨੂੰ ਅਸੀਂ ਡਿਸਟ੍ਰੀਬਿਊਟ ਕਰਾਂਗੇ। ਦਾਨ ਤੁਹਾਡੇ ਘਰ 'ਚ ਜੋ ਵੀ ਪਿਆ ਤੁਸੀਂ ਕਰੋ, ਇਲੈਕਟ੍ਰੋਨਿਕ ਪਿਆ, ਟੁੱਟਿਆ ਇਲੈਕਟ੍ਰੋਨਿਕ ਪਿਆ ਜਿਹੜਾ ਤੁਸੀਂ ਨਹੀਂ ਵਰਤ ਸਕਦੇ ਕਿਉਂਕਿ ਕੰਮ ਹੀ ਦਾ ਨਹੀਂ ਹੈ, ਉਹ ਵੀ ਦਿਓ। ਭਾਂਡੇ ਦੇ ਦਿਓ। ਤੁਹਾਡੇ ਕੋਲ ਇਲੈਕਟ੍ਰੀਕਲ ਪ੍ਰੋਜੈਕਟ ਹੈਗੇ ਨੇ, ਜਿੱਦਾਂ ਕੋਈ ਪੁਰਾਣਾ AC ਪਿਆ, ਪੁਰਾਣਾ ਵਾਟਰ ਹੀਟਰ ਪਿਆ, ਕੂਲਰ ਪਿਆ, ਤੁਸੀਂ AC ਲਵਾ ਲਿਆ, ਕੂਲਰ ਘਰੇ ਕੰਡਮ ਪਿਆ, ਉਹ ਦਿਓ। ਮਤਲਬ ਐਨੀਥਿੰਗ ਜਿਹੜੀ ਤੁਹਾਡੇ ਘਰ 'ਚ ਯੂਜ਼ਲੈਸ ਆ, ਕੱਪੜੇ, ਬੂਟ, ਖਿਡੌਣੇ, ਕਿਤਾਬਾਂ, ਦਵਾਈਆਂ, ਜਿਹੜੀ ਚੀਜ਼ ਵੀ ਤੁਸੀਂ ਘਰ 'ਚ ਨਹੀਂ ਵਰਤਣੀ, ਦੀਵਾਲੀ ਆ ਰਹੀ ਆ, ਵੱਧ ਤੋਂ ਵੱਧ ਦਿਲ ਖੋਲ੍ਹ ਕੇ ਆਪਦੀਆਂ ਕਬਰਡਸ ਖੋਲ੍ਹੋ, ਕੱਢੋ, ਸਾਨੂੰ ਦਿਓ।
ਅੱਛਾ, ਇਸ ਵਾਰੀ ਇੰਡੋਰ ਸਟੇਡੀਅਮ ਦਾ ਵੀ 2 ਦਿਨ ਦਾ ਪ੍ਰੋਗਰਾਮ ਹੈ।
ਬਿਲਕੁਲ, ਇੰਡੋਰ ਸਟੇਡੀਅਮ 2 ਦਿਨ ਦਾ ਪ੍ਰੋਗਰਾਮ ਆ, ਕਿਉਂਕਿ ਅਸੀਂ ਇਹਦੇ ਨਾਲ ਉੱਥੇ ਸਟਾਲਸ ਵੀ ਲਾਵਾਂਗੇ ਰੀਸਾਈਕਲ ਕਰਨ ਵਾਲੇ, ਤਾਂ ਕਿ ਬੱਚਿਆਂ ਨੂੰ, ਜਿਹੜੇ ਸਕੂਲਸ ਦੇ ਬੱਚਿਆਂ ਨੂੰ ਉੱਥੇ ਵਿਜ਼ਿਟ ਕਰਾਇਆ ਜਾਊਗਾ, ਉਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ, ਉਹਨਾਂ ਨੂੰ ਸਮਝਾਇਆ ਜਾਊਗਾ ਵੀ ਅਸੀਂ ਫਾਲਤੂ ਚੀਜ਼ਾਂ ਤੋਂ ਕਿਵੇਂ ਇੱਕ ਤਾਂ ਰਿਡਿਊਸ ਕਰਨਾ ਸਿੱਖੀਏ, ਘੱਟ ਤੋਂ ਘੱਟ ਇਹੋ ਜਿਹੀਆਂ ਚੀਜ਼ਾਂ ਨੂੰ ਯੂਜ਼ ਕਰੀਏ ਜਿਹੜੀਆਂ ਕਿ ਦੁਬਾਰੇ ਕੰਮ ਨਾ ਆ ਸਕਣ, ਫਿਰ ਉਹਨੂੰ ਅਸੀਂ ਰੀਸਾਈਕਲ ਕਿਵੇਂ ਕਰ ਸਕਦੇ ਹਾਂ, ਰੀਯੂਜ਼ ਕਿਵੇਂ ਕਰ ਸਕਦੇ ਹਾਂ। ਉਹਦੇ ਨਾਲ ਸੰਬੰਧਿਤ ਸਟਾਲਸ ਲਾਏ ਜਾਣਗੇ ਤੇ ਉਮੀਦ ਕਰਦੇ ਹਾਂ ਕਿ Ludhiana ਬਹੁਤ ਇਸ ਐਤਕੀ ਖੁੱਲ੍ਹ ਦਿਲੀ ਨਾਲ ਸਾਡੇ ਨਾਲ ਤੁਰੂਗਾ।
ਬਿਲਕੁਲ, ਕਾਰਪੋਰੇਸ਼ਨ ਸਮੇਂ ਸਮੇਂ ਤੇ ਬਹੁਤ ਸਾਰੀ ਐਕਟੀਵਿਟੀਜ਼ ਕਰਦਾ ਰਹਿੰਦਾ, ਜਿਵੇਂ ਕੱਲ੍ਹ ਅਗਰ ਕੱਲ੍ਹ ਦੀ ਗੱਲ ਕਰੀਏ ਤਾਂ ਸਵੱਛਤਾ ਮੇਲਾ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਇਆ, ਦਾਨ ਉਤਸਵ ਆ ਗਿਆ, ਅਪਕਮਿੰਗ ਹੁਣ ਹੋਰ ਕੀ ਕਰਨ ਜਾ ਰਹੇ ਹੋ?
ਇਸ ਤੋਂ ਬਾਅਦ ਸਾਡਾ ਸ਼ਾਇਦ ਜਨਵਰੀ ਫਰਵਰੀ 'ਚ ਅਸੀਂ ਇੱਕ ਕਾਰਨੀਵਾਲ ਪਲਾਨ ਕਰ ਰਹੇ ਹਾਂ, ਜਿਹਦੇ ਵਿੱਚ ਪੂਰੇ ਪੰਜਾਬ ਤੋਂ ਬਾਹਰੋਂ ਵੀ RRR ਤੇ ਕੰਮ ਕਰਨ ਵਾਲੀਆਂ ਸੰਸਥਾਵਾਂ ਨੂੰ ਬੁਲਾ ਕੇ ਸਟਾਲ ਲਾਏ ਜਾਣਗੇ ਤਾਂ ਕਿ ਲੋਕਾਂ ਨੂੰ ਸਮਝਾਇਆ ਜਾ ਸਕੇ ਸਾਰਾ।
ਕਾਰਨੀਵਲ ਦਾ ਕੰਸੈਪਟ ਹੈ ਕਾਫੀ ਪੁਰਾਣਾ, ਚੰਡੀਗੜ੍ਹ ਤਾਂ ਚਲੋ ਅਕਸਰ ਹੁੰਦਾ ਹੀ ਰਹਿੰਦਾ ਕਾਰਨੀਵਲ, ਹਰ ਸਾਲ ਉਹ ਸੈਲੀਬ੍ਰੇਟ ਕਰਦੇ ਆ, ਕਿ ਉੱਦਾਂ ਦਾ ਹੀ ਜਿਹੜਾ ਕੰਸੈਪਟ ਆ ਉਹ ਲੁਧਿਆਣੇ ਦੇਖਣ ਨੂੰ ਮਿਲੇਗਾ?
ਤੁਹਾਡਾ ਸਹਿਯੋਗ ਰਿਹਾ, ਕੋਸ਼ਿਸ਼ ਕਰਾਂਗੇ ਵੀ ਉੱਦਾਂ ਦਾ ਉਦੋਂ ਵਧੀਆ ਕਰੀਏ।
ਤਿਆਰੀਆਂ, ਇਹ ਦਾਨ ਉਤਸਵ 3 ਜਿਹੜਾ ਹੈ ਤੀਜਾ ਸਾਲ ਚੱਲ ਰਿਹਾ ਹੈ। 2 ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ ਹੈ ਅਤੇ ਇਸ ਦੇ ਵਿੱਚ ਹੋਰ ਬੜਾ ਤਾਮ ਝਾਮ ਨਾਲ ਇਹ ਕੰਮ ਕੀਤਾ ਜਾ ਰਿਹਾ ਅਤੇ ਲੱਗਦਾ ਹੈ ਇਸ ਵਾਰ ਕਲੈਕਸ਼ਨ ਬਹੁਤ ਜ਼ਿਆਦਾ ਹੋਏਗੀ ਅਤੇ ਉਹਨੂੰ ਸੈਗਰੀਗੇਸ਼ਨ ਕਰਨ ਨੂੰ ਵੀ ਐਤਕੀ 12-13 ਦਿਨ ਲੱਗਣਗੇ, ਫਿਰ ਇਹ ਡਿਸਟਰੀਬਿਊਟ ਹੋਏਗਾ NGOs ਨੂੰ।
ਤੇ ਇਹਦੇ ਵਿੱਚ ਇੱਕ ਹੋਰ ਦੱਸ ਦਈਏ ਵੀ ਇਹ ਅਸੀਂ ਪੁਰਾਣੇ ਜਿਹੜੇ ਯੂਜ਼ਡ ਆਈਟਮ ਨੇ, ਉਹ ਤਾਂ ਅਸੀਂ ਲੈਂਦੇ ਹੀ ਲੈਂਦੇ ਹਾਂ। ਪੁਰਾਣੇ ਕੱਪੜੇ ਹੋ ਗਏ, ਬਰਤਨ ਹੋ ਗਏ, ਟੋਇਜ਼ ਹੋ ਗਏ, ਬੁੱਕਸ ਹੋ ਗਈਆਂ। ਪਰ ਇਹਦੇ ਨਾਲ ਐਤਕੀ ਇੰਨਾ ਹੋ ਗਿਆ ਵੀ ਕਈ ਇੰਡਸਟਰੀ ਸਾਡੇ ਨਾਲ ਜੁੜ ਗਈਆਂ ਨੇ, ਜਿਹੜੇ CSR ਦੇ ਅੰਡਰ ਸਾਨੂੰ ਨਵਾਂ ਫਰੈਸ਼ ਜਿਹੜਾ ਮਟੀਰੀਅਲ ਹੈ ਸਾਨੂੰ ਦੇਣਾ ਸ਼ੁਰੂ ਕੀਤਾ ਉਹਨਾਂ ਨੇ। ਤੇ ਪਿਛਲੇ ਸਾਲ ਵੀ ਉਹਨਾਂ ਨੇ ਸਾਨੂੰ 7 ਲੱਖ ਦੀ ਮਟੀਰੀਅਲ ਦਿੱਤਾ ਸੀ ਵਰਸਟਾਈਲ ਵਾਲਿਆਂ ਨੇ, ਔਰ ਐਤਕੀ ਵੀ ਫਿਰ ਆਸ ਹੈ ਵੀ ਸਾਨੂੰ 7 ਕੁ ਲੱਖ ਦੀਆਂ ਮਟੀਰੀਅਲ ਜਿਹੜਾ ਹੈ, ਨਵੇਂ ਜਰਸੀਆਂ, ਜੈਕਟਸ ਮਿਲਣਗੀਆਂ। ਤੇ ਇੱਕ ਲੜਕੀਆਂ ਲਈ ਸੈਨੀਟਰੀ ਨੈਪਕਿਨ ਜਿਹੜੇ ਰੀਯੂਜ਼ੇਬਲ ਨੇ, ਉਹ ਵੀ ਸਾਨੂੰ 5-7 ਹਜ਼ਾਰ ਮਿਲ ਰਹੇ ਨੇ, ਉਹ ਵੀ ਅਸੀਂ NGOs ਨੂੰ ਡਿਸਟਰੀਬਿਊਟ ਕਰਾਂਗੇ। ਤੇ ਜਿਹੜੇ ਨਵੇਂ ਜੈਕਟਸ ਨੇ, ਅਸੀਂ ਉਹਨਾਂ ਨੂੰ ਆਰਮੀ ਆਫਿਸ ਜਿਹੜੇ ਆਪਣੇ ਹੈਗੇ ਬਾਰਡਰ ਦੇ ਉੱਤੇ ਆਰਮੀ ਪਰਸਨਸ, ਉਹਨਾਂ ਨੂੰ ਅਸੀਂ ਜਾ ਕੇ ਡਿਸਟਰੀਬਿਊਟ ਕਰਦੇ ਹਾਂ। ਉਹ ਵਾਲੇ ਲਾਸਟ ਈਅਰ ਵੀ ਕੀਤਾ ਸੀ, ਐਤਕੀ ਵੀ ਕਰਾਂਗੇ।
ਅਸੀਂ ਫਾਊਂਡਰ ਫਿਲਾਂਥਰੋਪੀ ਕਲੱਬ ਅੱਜ ਇੱਥੇ ਆਏ ਆ ਲਾਂਚਿੰਗ ਆਫ City Needs ਦੇ ਦਾਨ ਉਤਸਵ ਤੇ। 3 ਸਾਲਾਂ ਤੋਂ ਜੁੜੇ ਹੋਏ ਆ ਔਰ ਸਾਡਾ ਪ੍ਰੋਮਿਸ ਹੈ ਅੱਗੋਂ ਵੀ ਜੁੜੇ ਰਹਾਂਗੇ। ਲੇਕਿਨ ਔਰ ਸਾਡਾ ਇਹੀ ਮਕਸਦ ਹੈ ਕਿ ਸਮਾਨ ਡੋਨੇਟ ਕਰੋ, ਬਟ ਰੀਯੂਜ਼ੇਬਲ ਪਲੀਜ਼। ਉਹ ਸਮਾਨ ਨਾ ਡੋਨੇਟ ਕਰਨਾ ਜਿਹੜਾ ਬਹੁਤ ਜ਼ਿਆਦਾ ਟੁੱਟਾ ਫੁੱਟਿਆ ਹੋਏ, ਤਾਂ ਅਸੀਂ ਕਿਸੇ ਦੇ ਜੋ ਸਾਡਾ ਮਕਸਦ ਹੈ, bringing joy and smiles for other NGOs, ਅਸੀਂ ਉਹ ਮਕਸਦ ਪੂਰਾ ਕਰ ਸਕੀਏ। ਪਲੀਜ਼ ਸਾਫ ਸੁਥਰਾ ਸਮਾਨ ਦੇਣਾ ਔਰ ਮਿਸਡ ਕਾਲ ਦੋ for the collection of the things.
ਦਾਨ ਉਤਸਵ City Needs ਔਰ MCL ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਮੇਰੀ ਸਭ ਨਾਲ ਇਹੀ ਅਪੀਲ ਹੈ ਕਿ ਇਹ ਇੱਕ ਉਤਸਵ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਉਤਸਵ 'ਚ ਵੱਧ ਚੜ੍ਹ ਕੇ ਪਾਰਟੀਸਪੇਟ ਕਰਦੇ ਹਾਂ, ਤੁਸੀਂ ਸਾਰੇ ਵੱਧ ਚੜ੍ਹ ਕੇ ਆਓ, ਅੱਗੇ ਆਓ, ਵਧੀਆ ਤੋਂ ਵਧੀਆ ਚੀਜ਼ਾਂ ਡੋਨੇਟ ਕਰੋ ਤਾਂ ਕਿ ਜ਼ਰੂਰਤਮੰਦ ਲੋਕ ਇਸ ਤੋਂ ਫਾਇਦਾ ਉਠਾ ਸਕਣ। ਇੱਕ ਬਹੁਤ ਹੀ ਵਧੀਆ ਉਤਸਵ ਹੈ ਜਿਹਨੂੰ ਕਿ ਪਹਿਲੀ ਵਾਰੀ Ludhiana ਤੋਂ ਬਾਹਰ ਵੀ ਮਨਾਇਆ ਜਾ ਰਿਹਾ ਹੈ। ਤੋ ਦਾਨ ਨੂੰ ਉਤਸਵ ਦੀ ਤਰ੍ਹਾਂ ਮਨਾਉਣਾ ਇੱਕ ਬਹੁਤ ਹੀ ਵਧੀਆ ਆਈਡੀਆ ਹੈ। ਅਸੀਂ ਕਦੀ ਸੋਚਿਆ ਨਹੀਂ ਸੀ ਕਿ ਦਾਨ ਨੂੰ ਵੀ ਲੋਕੀ ਇੰਨੀ ਖੁਸ਼ੀ-ਖੁਸ਼ੀ ਮਨਾਉਣਗੇ। ਖੁਸ਼ੀ-ਖੁਸ਼ੀ ਲੋਕੀ ਦਾਨ ਕਰਦੇ ਹੈ ਔਰ ਲੋਕੀ ਖੁਸ਼ੀ-ਖੁਸ਼ੀ ਇਸ ਤੋਂ ਫਾਇਦਾ ਉਠਾਉਂਦੇ ਹੈ। Thank you.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮਾ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।